ਅੱਜ Hoshiarpur ਫੋਟੋਗ੍ਰਾਫਰ ਐਸੋਸੀਏਸ਼ਨ ਵੱਲੋਂ World Photography Day ਨੂੰ ਮਨਾਉਂਦੇ ਹੋਏ ਹਰੇਕ ਸਾਲ ਦੀ ਤਰ੍ਹਾਂ ਬਲੱਡ ਡੋਨੇਸ਼ਨ ਕੈਂਪ ਭਾਈ ਕਨ੍ਹਈਆ ਜੀ ਚੈਰੀਟੇਬਲ ਹਸਪੀਟਲ ਵਿੱਚ ਲਗਾਇਆ ਜਾ ਰਿਹਾ, ਜਿਸ ਵਿੱਚ ਸਾਰੇ ਹੀ ਫੋਟੋਗ੍ਰਾਫਰ ਤੇ ਐਸੋਸੀਏਸ਼ਨ ਦੇ ਮੈਂਬਰਾਂ ਨੇ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਆ। ਸਾਰੇ ਹੀ ਫੋਟੋਗ੍ਰਾਫਰ ਵੀਰਾਂ ਦਾ ਇਸ ਬਲੱਡ ਕੈਂਪ ਵਿੱਚ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ ਤੇ ਸਾਰਿਆਂ ਨੂੰ ਵਰਲਡ ਫੋਟੋਗ੍ਰਾਫੀ ਦਿਵਸ ਦੀ ਬਹੁਤ ਬਹੁਤ ਮੁਬਾਰਕਾਂ। ਆਪਾਂ ਅੱਗੇ ਤੋਂ ਵੀ ਇਦਾਂ ਹੀ ਸਮਾਜ ਸੇਵਾ ਦੇ ਕੰਮ ਇਦਾਂ ਹੀ ਸਾਰੀ ਐਸੋਸੀਏਸ਼ਨ ਕਰਦੀ ਰਹੇਗੀ, ਅੱਗੇ ਵੀ ਕਰਦੀ ਹੈ ਤੇ ਅੱਗੇ ਤੋਂ ਵੀ ਕਰਦੀ ਰਹੇਗੀ। ਧੰਨਵਾਦ ਬਹੁਤ ਬਹੁਤ ਸਾਰੇ ਹੀ ਫੋਟੋਗ੍ਰਾਫਰ ਮੈਂਬਰਾਂ ਦਾ ਅਤੇ ਧੰਨਵਾਦ ਚੈਰੀਟੇਬਲ ਬਲੱਡ ਬੈਂਕ, ਭਾਈ ਕਨ੍ਹਈਆ ਜੀ ਚੈਰੀਟੇਬਲ ਬਲੱਡ ਬੈਂਕ ਦੀ ਸਾਰੀ ਟੀਮ ਦਾ, ਜਿਹੜੇ ਹਮੇਸ਼ਾ ਹੀ ਸਾਡੇ ਸਿਰ ਤੇ ਮਿਹਰ ਭਰਿਆ ਹੱਥ ਰੱਖਦੇ ਤੇ ਕਿਤੇ ਵੀ ਕਿਸੇ ਨੂੰ ਵੀ ਪ੍ਰੋਬਲਮ ਨਹੀਂ ਆਉਣ ਦਿੰਦੇ। ਕਿਸੇ ਵੀ ਬਲੱਡ ਦੀ ਲੋੜ ਹੋਵੇ, ਹਮੇਸ਼ਾ ਉਹ ਸਾਡੇ ਨਾਲ ਪੂਰਾ ਕੋਆਪਰੇਟ ਕਰਦੇ ਆ। ਧੰਨਵਾਦ ਬਹੁਤ ਬਹੁਤ ਸਾਰੇ ਮੈਂਬਰਾਂ ਤੇ ਟੀਮ ਦਾ। Thank you ਜੀ।
ਜੀ ਸਾਰਿਆਂ ਨੂੰ। Hoshiarpur ਫੋਟੋਗ੍ਰਾਫਰ ਐਸੋਸੀਏਸ਼ਨਸ ਵੱਲੋਂ ਅੱਜ ਵਰਲਡ ਫੋਟੋਗ੍ਰਾਫਰ ਡੇ ਦੇ ਉੱਤੇ ਜੋ ਅੱਜ ਵਰਲਡ ਬਲੱਡ ਡੋਨੇਸ਼ਨ ਕੈਂਪ ਦਾ ਆਯੋਜਨ ਕੀਤਾ ਗਿਆ, ਮੈਂ ਇਹਦੇ ਲਈ ਸਾਰੇ ਹੀ ਮੈਂਬਰਸ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ ਔਰ ਖਾਸ ਕਰਕੇ ਬਲਜਿੰਦਰ ਸਿੰਘ ਭਾਜੀ ਹੁਣਾਂ ਨੂੰ ਸਿਟੀ ਲਾਈਟ ਸਟੂਡੀਓ ਤੋਂ, ਜਿਹੜੇ ਹਰ ਸਾਲ ਇਹ ਉਪਰਾਲਾ ਕਰਦੇ ਨੇ ਔਰ ਬਹੁਤ ਹੀ ਅੱਛਾ ਇਹ ਮਾਨਵਤਾ ਦੀ ਸੇਵਾ ਦਾ ਇੱਕ ਇਹ ਕੰਮ ਉਪਰਾਲਾ ਇਹ ਸਾਰੇ ਫੋਟੋਗ੍ਰਾਫਰ ਵੀ ਇਕੱਠੇ ਹੋ ਕੇ ਕਰਦੇ ਨੇ। ਅਸੀਂ ਸੈਲੂਟ ਕਰਦੇ ਹਾਂ ਇਹਨਾਂ ਨੂੰ। ਜਿੱਥੇ ਇਹ ਸਾਡੀਆਂ ਪ੍ਰੈਸ਼ੀਅਸ ਮੂਮੈਂਟਸ ਨੂੰ ਕੈਪਚਰ ਕਰਦੇ ਨੇ, ਉੱਥੇ ਹੀ ਆਪਣਾ ਰਕਤਦਾਨ ਕਰਕੇ ਇਹ ਸਾਡੀ ਜੀਵਨ ਬਚਾਉਣ ਦੇ ਵਿੱਚ ਵੀ ਆਪਣਾ ਯੋਗਦਾਨ ਪਾਉਂਦੇ ਨੇ। ਮੈਂ Hoshiarpur ਫੋਟੋਗ੍ਰਾਫਰ ਐਸੋਸੀਏਸ਼ਨ ਦੇ ਸਾਰੇ ਹੀ ਮੈਂਬਰਸ ਨੂੰ ਬਹੁਤ ਬਹੁਤ ਅੱਜ ਦੇ ਦਿਨ ਦੀ ਵਧਾਈ ਦਿੰਦਾ ਔਰ ਇਹ ਬਹੁਤ ਖੁਸ਼ੀ ਦੀ ਗੱਲ ਹੈ ਕਿ ਸਾਡੇ ਹੁਸ਼ਿਆਰਪੁਰ ਦੇ ਜੋ ਫੋਟੋਗ੍ਰਾਫਰਸ ਨੇ, ਉਹ ਸਾਰਿਆਂ ਨੇ ਇਸ ਐਸੋਸੀਏਸ਼ਨ ਨੂੰ ਕਾਇਮ ਰੱਖਿਆ ਆ ਔਰ ਇਹ ਇੰਨਾ ਵਧੀਆ ਉਪਰਾਲਾ ਨਿਰੰਤਰ ਹਰ ਸਾਲ ਕਰਦੇ ਆ ਰਹੇ। ਬਹੁਤ ਸਾਲਾਂ ਤੋਂ ਪਹਿਲਾਂ ਸਰਦਾਰ ਰਜਵਿੰਦਰ ਸਿੰਘ ਜੀ, ਮੇਰੇ ਫਾਦਰ ਸਾਹਿਬ, ਇਹਨਾਂ ਨਾਲ ਇੱਦਾਂ ਹੀ ਜੁੜੇ ਸੀ ਔਰ ਉਹਨਾਂ ਦੇ ਜਾਣ ਤੋਂ ਬਾਅਦ ਇਹਨਾਂ ਨੇ ਉਹੀ ਮਾਣ ਮੈਨੂੰ ਬਖਸ਼ਿਆ ਔਰ ਹਰ ਸਾਲ ਮੈਂ ਵੀ ਹਾਜ਼ਰੀ ਭਰ ਕੇ ਆਪਣਾ ਛੋਟਾ ਜਿਹਾ ਯੋਗਦਾਨ ਨਾਲ ਪਾਉਂਦਾ। ਸੋ ਇੱਕ ਵਾਰ ਫੇਰ ਤੋਂ ਸਾਰਿਆਂ ਨੂੰ ਬਹੁਤ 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 ਵਧਾਈਆਂ।
ਅੱਜ ਵਰਲਡ ਫੋਟੋਗ੍ਰਾਫਰ ਡੇ ਤੇ ਫੋਟੋਗ੍ਰਾਫਰ ਐਸੋਸੀਏਸ਼ਨ ਵੱਲੋਂ ਭਾਈ ਕਨ੍ਹਈਆ ਜੀ ਚੈਰੀਟੇਬਲ ਬਲੱਡ ਬੈਂਕ ਵਿਖੇ ਇੱਕ ਬਹੁਤ ਵਧੀਆ ਉਪਰਾਲਾ ਕਰਦੇ ਹੋਏ ਇੱਕ ਵਿਸ਼ਾਲ ਬਲੱਡ ਕੈਂਪ ਲਗਾਇਆ ਗਿਆ, ਜਿਸ ਦੇ ਵਿੱਚ ਐਸੋਸੀਏਸ਼ਨ ਦੇ ਕਾਫੀ ਮੈਂਬਰਸ ਇੱਥੇ ਬਲੱਡ ਡੋਨੇਟ ਕਰ ਰਹੇ ਨੇ। ਮੈਂ ਸਾਰੇ ਆਏ ਹੋਏ ਮਹਿਮਾਨਾਂ ਦਾ ਔਰ ਐਸੋਸੀਏਸ਼ਨ ਦੇ ਮੈਂਬਰਾਂ ਦਾ ਦਿਲੋਂ ਧੰਨਵਾਦ ਕਰਦਾ ਹਾਂ ਕਿ ਉਹ ਇਸ ਨੇਕ ਕਾਰਜ ਦੇ ਵਿੱਚ ਸਾਡੇ ਨਾਲ ਜੁੜੇ ਹੋਏ ਨੇ ਜੀ। ਸਾਡੇ ਕੋਲ ਭਾਈ ਕਨ੍ਹਈਆ ਜੀ ਚੈਰੀਟੇਬਲ ਬਲੱਡ ਬੈਂਕ 'ਚ ਪਿਛਲੇ 1 ਸਾਲ ਤੋਂ ਅਸੀਂ ਕੰਪਲੀਟ ਕੰਪੋਨੈਂਟ ਦਾ ਸੈਟਅਪ ਲਗਾ ਦਿੱਤਾ ਗਿਆ। ਹੁਣ ਅਸੀਂ ਆਪਣੇ ਸ਼ਹਿਰ ਵਾਸੀਆਂ ਨੂੰ ਹਰ ਤਰ੍ਹਾਂ ਦੇ ਕੰਪੋਨੈਂਟਸ ਵੀ ਪ੍ਰੋਵਾਈਡ ਕਰਾ ਰਹੇ ਹਾਂ। ਜੇ ਕਿਸੇ ਨੂੰ PRBC ਦੀ ਲੋੜ ਹੈ, FFP ਦੀ ਲੋੜ ਹੈ ਜਾਂ ਕ੍ਰਾਇਓ ਦੀ ਲੋੜ ਹੈ ਜਾਂ RDP ਦੀ ਲੋੜ ਹੈ, ਹੁਣ ਸਾਰੀਆਂ ਸਹੂਲਤਾਂ ਇੱਕ ਛੱਤ ਥੱਲੇ ਅਸੀਂ ਪ੍ਰੋਵਾਈਡ ਕਰਾ ਰਹੇ ਹਾਂ ਜੀ। ਔਰ ਇਹ ਸਾਰਾ ਉੱਦਮ ਮਹੰਤ ਪ੍ਰਿਤਪਾਲ ਸਿੰਘ ਜੀ ਸੇਵਾਪੰਥੀ ਤੇ ਸੰਤ ਅਜੀਤ ਸਿੰਘ ਜੀ ਸੇਵਾਪੰਥੀ ਦੀ ਸਰਪ੍ਰਸਤੀ ਹੇਠ ਚੱਲ ਰਿਹਾ ਜੀ।
ਮੈਂ ਸਾਰੇ ਹੀ ਐਸੋਸੀਏਸ਼ਨ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਆਸ ਰੱਖਦਾ ਹਾਂ ਕਿ ਅੱਗੋਂ ਵੀ ਅਸੀਂ ਸਾਰੇ ਰਲ ਮਿਲ ਕੇ ਐਦਾਂ ਹੀ ਸਮਾਜ ਦੀ ਸੇਵਾ ਕਰਦੇ ਰਹਾਂਗੇ। ਧੰਨਵਾਦ ਜੀ।